ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਪੰਜਾਬ ਦੇ ਉੱਤੇ ਬਿਪਤਾ ਦਾ ਸਮਾਂ ਆਇਆ ਵਾ। ਸੋ ਤੁਸੀਂ ਹਾਲਾਤ ਵੇਖ ਸਕਦੇ ਜੇ ਸਾਡੇ ਤਰਨਤਾਰਨ ਜ਼ਿਲ੍ਹੇ ਦੇ ਪਿੰਡਾਂ ਦੇ, ਪਿੰਡ ਮੁੰਡਾ ਪਿੰਡ, ਜੌਹਲ, ਗੁੱਜਰਪੁਰ, ਭੈਲ, ਕੋਈ 15 ਪਿੰਡਾਂ ਦੇ ਲਾਗੇ ਛਾਗੇ ਇੰਨੇ ਕੁ ਬੁਰੇ ਹਾਲਾਤ ਆ ਕਿ ਸਾਡੇ ਕੋਲ ਇੱਕ ਮਰਲਾ ਜਗ੍ਹਾ ਵੀ ਨਹੀਂ ਬਚੀ ਪੱਠਿਆਂ ਵਾਸਤੇ, ਕੋਈ ਝੋਨਾ ਨਹੀਂ ਬਚਿਆ, ਕੋਈ ਕਮਾਦ ਨਹੀਂ ਬਚਿਆ। ਦਾਨੀ ਸੱਜਣ ਵੱਡੇ ਤੋਂ ਵੱਡੇ ਇੱਥੇ ਪੰਜਾਬ ਦੇ ਵਿੱਚ ਬੈਠੇ ਆ। ਵੀਰ ਹੁਣੀ ਅੱਜ ਸਾਡੇ ਕੋਲ ਪੱਠਿਆਂ ਦਾ ਟਰਾਲਾ ਜਿਹੜਾ ਵਾ, ਅਸੀਂ ਬੇਨਤੀ ਇਹਨਾਂ ਨੂੰ ਕੀਤੀ ਸੀ ਵੀਡੀਓ ਜਰੀਏ, ਉਹ ਅੱਜ ਪਹੁੰਚੇ ਆ ਜ਼ਿਲ੍ਹਾ ਬਰਨਾਲਾ, ਪਿੰਡ ਸੰਧੂ ਕਲਾਂ। ਉੱਥੋਂ ਵੀਰ ਹੁਣੀ ਜਿਹੜੇ ਸਾਡੇ ਕੋਲ ਪੱਠੇ ਲੈ ਕੇ ਆਏ ਆ। ਇੱਕ ਦਿਨ ਅੱਗੇ ਵੀ ਜਿਹੜੇ ਵੀਰ ਹੁਣੀ ਸਾਡੇ ਕੋਲ ਜਿਹੜਾ ਅਚਾਰ ਲੈ ਕੇ ਪਹੁੰਚੇ ਸੀਗੇ, ਬਹੁਤ ਬਹੁਤ ਇਹਨਾਂ ਦਾ ਧੰਨਵਾਦ ਕਰਦੇ ਆ। ਇੰਦਰਜੀਤ ਸਿੰਘ ਤੇ ਮੱਖਣ ਸਿੰਘ ਹੁਣੀ ਤੇ ਸਮੂਹ ਇਹਨਾਂ ਦੀ ਜਿਹੜੀ ਟੀਮ ਆ, ਪਿੰਡ ਦੇ ਜਿੰਨੇ ਪਤਵੰਤੇ ਸੱਜਣ ਇਹ ਨਾਲ ਪਹੁੰਚੇ ਆ, ਬਹੁਤ ਬਹੁਤ ਇਹਨਾਂ ਦਾ ਧੰਨਵਾਦ। ਸੋ ਮੈਂ ਬੇਨਤੀ ਤੁਹਾਨੂੰ ਕਰਦਾ ਵਾਂ ਕਿ ਜਿੱਦਾਂ ਅੱਜ ਇਹ ਵੀਰ ਹੁਣੀ ਸਾਡੇ ਕੋਲ ਪਹੁੰਚੇ ਆ, ਸਾਡੀ ਬਾਂਹ ਫੜੀ ਜਾਵੇ, ਸਾਡੇ ਕੋਲ ਆਇਆ ਜਾਵੇ, ਸਾਡੇ ਕੋਲ ਪਹੁੰਚ ਕੀਤੀ ਜਾਵੇ। ਜਿਹੜੀਆਂ ਜਿਹੜੀਆਂ ਸਾਡੇ ਪਿੰਡਾਂ ਦੀਆਂ ਲੋੜਾਂ ਵਾ, ਉਹ ਬੇਨਤੀ ਆ ਕਿ ਸਾਡੀਆਂ ਉਹ ਪੂਰੀਆਂ ਕੀਤੀਆਂ ਜਾਣ। ਇਹ ਪੰਜਾਬ ਜਿਹੜਾ ਪੰਜਾਬੀਆਂ ਦੇ ਨਾਲ ਪੰਜਾਬੀ ਖਲੋਂਦੇ ਆ। ਚਮਕੌਰ ਸਿੰਘ ਧੁੰਨ, ਉਹਨਾਂ ਦਾ ਧੰਨਵਾਦ ਕਰਦੇ ਆ ਕਿ ਉਹਨਾਂ ਨੇ ਇਹ ਜਿਹੜੀ ਟਰਾਲੀ ਆ ਸਾਡੇ ਕੋਲ ਇੱਥੇ ਭੇਜੀ ਆ। ਇਸ ਤੋਂ ਬਾਅਦ ਉਹ ਅਚਾਰ ਦੀ ਇੱਕ ਟਰਾਲੀ ਸਾਡੇ ਕੋਲ 300 ਦੇ ਲਾਗੇ ਛਾਗੇ ਗੱਟਾ ਵਾ, ਉਹ ਵੀ ਸਾਡੇ ਕੋਲ ਲੈ ਕੇ ਆ ਰਹੇ ਆ। ਵਾਰਸ ਪੰਜਾਬ ਦੇ ਜਥੇਬੰਦੀ ਜਿਹੜੀ ਆ, ਉਹ ਦਿਨ ਰਾਤ ਇੱਕ ਕਰਕੇ ਇਹ ਭਰਾਵਾਂ ਦੀ ਸੇਵਾ ਦੇ ਵਿੱਚ ਲੱਗੀ ਹੋਈ ਆ। ਭਾਈ ਅੰਮ੍ਰਿਤਪਾਲ ਸਿੰਘ ਦੀ ਪੂਰੀ ਟੀਮ ਜਿਹੜੀ ਮੁੰਡੇ ਪਿੰਡ ਦੀ ਤੇ ਜਿਹੜੀ ਹਲਕਾ ਖਡੂਰ ਸਾਹਿਬ ਦੀ ਆ, ਇਹਨਾਂ ਲਈ ਦਿਨ ਰਾਤ ਇੱਕ ਕਰ ਰਹੀ ਆ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।